ਜਿਹੜੇ ਗਿੱਟਿਆਂ ਦੇ ਧਾਗਾ ਬੰਦ ਨੇ ਨਾ ਮੈਂ ਸਮਝਦਾ ਵੀ ਭੇਡਾਂ ਇਸ ਸਿੰਘਾਂ ਦਾ ਕੰਮ ਨਹੀਂ ਜਿਹੜਾ ਗਿੱਟਿਆਂ ਦੇ ਭਾਗਾਂ ਤੋਂ ਬੜਾ ਬੜਾ ਉਲਟਾ ਪ੍ਰਚਾਰ ਬੜੇ ਕਿਸੇ ਨਿਭਾਵਾਂ ਦੇ ਵੱਧਾ ਕਿਸੇ ਲਾਤੇ ਵੱਧਾ ਰੈਤਨਾਮੇ ਚ ਲਿਖਿਆ ਸਿੱਖ ਹੋਏ ਗੜ ਤਾਗਾ ਮੇਲੇ ਚੌਪਟ ਬਾਜੀ ਗਣਕਾ ਖੇਲੇ ਸਹਿਜ ਜਨਮ ਸਵਾਨੋ ਖੇਲੇ ਜਿਹੜਾ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ 1000 ਕੁੱਤੇ ਦੀ ਜੂਨ ਭੋਗੇਗਾ ਅਕੋਰਡਿੰਗ ਟੂ ਰੈਤਨਾਮੇ ਸਾਨੂੰ ਤਾਗਾ ਚ ਇਤੇ ਰਹਿ ਗਿਆ ਸਾਨੂੰ ਗੁਰੂ ਦੀ ਕਿਰਪਾਣ ਤੋਂ ਲਗੀ ਕਿਰਪਾਨ ਪਾਨ ਧਾਰਿਯੰ ਕਰੋੜ ਪਾਪ ਟਾਰਿਯੰ ਔਰ ਗੁਰੂ ਨੇ ਸਾਨੂੰ ਕੀ ਕ੍ਰਾਂਤੀ ਲ ਜਿਹੜਾ ਗੁਰੂ ਦੀ ਮਰਯਾਦਾ ਤੋਂ ਪਰ ਉਹ ਗੁਰੂ ਕਾ ਸਿੱਖ ਨਹੀਂ ਆਪਾਂ ਪੰਜਾਬੀ ਛੱਡ ਗਏ ਆਪਾਂ ਜਪਜੀ ਵੀ ਛੱਡ ਗਏ ਅਸੀਂ ਕੰਨਾਂ 'ਚ ਫੂਕਾ ਮਰਾਉਣ ਲੱਗ ਪਏ ਤੇ ਅਜਿਵੇਂ ਅਸੀਂ ਕਹਿੰਦੇ ਸਿੱਖਾਂ ਅੱਜ ਕੱਲ੍ਹ ਰੁਕੀ ਰਾਸ਼ੀਆਂ ਦੇ ਬੜੇ ਸ਼ਕੀਨ ਰਾਸ਼ੀਆਂ ਦੇ ਆ ਕਈਆਂ ਨੇ ਪਨਪਰ ਛਾਪਾਂ ਪਾਈਆਂ ਨੇ ਇਹ ਮਕਰ ਰਾਸ਼ੀ ਦੀ ਛਾਪ ਹੈ ਇਹ ਕੁੰਭ ਦੀ ਹੈ ਇਹ ਮੇਕਦੀ ਹੈ ਮੈਂ ਕਿਹਾ ਕਿ ਤੂੰ 12 ਦੀ ਗੱਲ ਕਰਦਾ ਨਾ ਮੈਂ ਬੱਤਰ ਰਾਸ਼ਾਂ ਦੀ ਇੱਕੋ ਇੱਕ ਆ ਤਾਈਓ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਹੀਂ ਦੀ ਕਿਰਪਾ ਉਹ ਵੀ ਤੇ ਮੈਨੂੰ ਇਹਨਾਂ ਦਾ ਗ੍ਰਹਿ ਨਹੀਂ ਲੱਗਣਾ ਤੂੰ ਤਾਂ ਨਹੀਂ ਵੀ ਮਗਰ ਰਾਸ਼ੀ ਮੇਰੇ ਤੇ ਪ੍ਰਭਾਵਨਾ ਪਾਵੇਗੀ ਫੁਲਾਣੇ ਸ਼ਾਪ ਨਾਲ ਤੇ ਫੁਲਾਣੇ ਮੁੰਡੇ ਨਾਲ ਮੈਂ ਕਿਹਾ ਮੈਂ ਤਲਗੀ ਤਰਪਾਚਾ ਦਾ ਇੱਕੋ ਘੜਾ ਪਾਇਆ ਜਿਹਦੇ ਤੇ ਗ੍ਰਹਿ ਚੱਲ ਹੀ ਨਹੀਂ ਸਕਦਾ ਜਿਹੜੇ